4.75 ਸਾਲ ਫੇਲ ਅਸਫਲ ਮਿਨਿਸਟਰ ਰਹੇ ਤੇ 3 ਸਾਲ ਅਸਫਲ ਮੁੱਖ ਮੰਤਰੀ ਰਹੇ, ਜਿਹੜੇ ਸਿਰਫ ਗੱਲਾਂ ਕਰਕੇ ਹੀ ਡੰਗ ਟਪਾਉਂਦੇ ਰਹੇ। ਗੱਲਾਂ ਹੀ, ਕਿਤੇ ਮੈਂ ਗੁੜ ਬਣਾ ਲੈਂਦਾ, ਕਿਤੇ ਮੈਂ ਮੰਜੇ ਬਣ ਲੈਂਦਾ, ਕਿਤੇ ਮੈਂ ਬੱਕਰੀਆਂ ਚੋ ਲੈਂਦਾ। ਜਿੰਨੇ ਐਲਾਨ ਕੀਤੇ ਸਾਰੇ ਝੂਠੇ, ਕੋਈ ਕੰਮ ਨਹੀਂ ਹੋਇਆ। ਰਿੰਕੂ ਜੀ ਨੂੰ ਇੱਥੇ ਦੇ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਬੀਜੇਪੀ 'ਚ ਨਹੀਂ ਜਾਣਾ ਚਾਹੀਦਾ ਸੀ। ਟਿਕਟ ਵੀ ਦੇ ਦਿੱਤੀ ਸੀ ਆਮ ਆਦਮੀ ਪਾਰਟੀ ਨੇ। ਲੋਕਾਂ ਲਈ ਆਵਾਜ਼ ਮੈਂ ਚੱਕੂੰਗਾ, ਚਾਹੇ ਹੁਣ ਮੈਂ ਆਮ ਆਦਮੀ ਦੀ ਪਾਰਟੀ 'ਚ ਆ ਗਿਆ, ਜੇ ਕੋਈ ਇੱਥੇ ਵੀ ਨੁਕਸ ਹੋਏਗਾ ਮੈਂ ਜ਼ਰੂਰ ਉਹਨੂੰ ਲੈ ਕੇ ਆਉਂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਆਮ ਆਦਮੀ ਪਾਰਟੀ ਨੇ ਆਪਣੇ ਚਾਰ ਆਖਰੀ ਕੈਂਡੀਡੇਟ ਦੀ ਲਿਸਟ ਜਾਰੀ ਕਰਤੀ ਹੈ ਤੇ ਜਲੰਧਰ ਤੋਂ pawan kumar teenu ਨੂੰ ਜਿਹੜਾ ਟਿਕਟ ਦੇ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਵੱਲੋਂ ਜਿਹੜਾ pawan kumar teenu ਨੂੰ ਉਮੀਦਵਾਰ ਬਣਾਇਆ ਗਿਆ ਹੈ। ਹਾਲਾਂਕਿ 2 ਦਿਨ ਪਹਿਲਾਂ ਹੀ pawan kumar teenu Aam Aadmi party 'ਚ ਸ਼ਾਮਿਲ ਹੋਏ ਸੀਗੇ। ਸਾਡੇ ਨਾਲ pawan kumar teenu ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਇੱਦਾਂ ਦੀ ਗੱਲ ਹੋ ਗਈ ਕਿ ਅਕਾਲੀ ਦਲ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਗਏ ਹੋ?
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਚਾਹੇ ਮੈਂ 2 ਦਿਨ ਪਹਿਲਾਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ, ਪਰ ਮੇਰੀ ਪਬਲਿਕ ਲਾਈਫ ਪਿਛਲੇ 25 ਸਾਲ ਦੀ ਹੈ। ਮੈਂ ਲੋਕਾਂ ਦੇ ਵਿੱਚ ਵਿਚਰਦਾ ਰਿਹਾ, ਦੁੱਖ ਸੁੱਖ ਵਿੱਚ, ਕੰਮਾਂ 'ਚ, MLA ਬਣ ਕੇ ਕੰਮ ਵੀ ਕੀਤੇ ਵਿਕਾਸ ਦੇ, ਤੇ ਆਪਣੇ ਹੁਣ ਤੱਕ ਜੀਵਨ ਨੂੰ ਸਮਰਪਿਤ ਕੀਤਾ ਲੋਕਾਂ ਦੇ ਕੰਮਾਂ ਵਾਸਤੇ। ਉਹਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਇਹ ਮਾਣ ਦਿੱਤਾ, ਸਨਮਾਨ ਦਿੱਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਟਿਕਟ ਦੇਣ ਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਮੇਰੀ ਲਾਈ ਇਲੈਕਸ਼ਨ ਲੜਨ ਦੀ, ਮੈਂ ਉਹਨੂੰ ਬਾਖੂਬੀ ਨਿਭਾਵਾਂਗਾ ਔਰ ਜਲੰਧਰ ਦੀ ਇਹ ਸੀਟ ਲੋਕ ਸਭਾ ਜਲੰਧਰ ਦੀ ਜਿੱਤ ਕੇ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ, ਕਿਉਂਕਿ ਜਲੰਧਰ ਦੇ ਬਹੁਤ ਸਾਰੇ ਕੰਮ ਹੋਣ ਵਾਲੇ ਆ, ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਆ, ਤੇ ਉਹ ਅਸੀਂ ਸਾਰੇ ਨਾਲ ਹੋ ਕੇ ਕਰਾਵਾਂਗੇ। ਪਿਛਲੇ MP ਸਾਹਿਬ ਵਿੱਚੇ ਹੀ ਧੋਖਾ ਦੇ ਕੇ ਚਲੇ ਗਏ ਪਬਲਿਕ ਨੂੰ, ਜਿਹੜੀ ਪਬਲਿਕ ਨੇ ਬੜੀ ਉਮੀਦ ਨਾਲ ਵੋਟਾਂ ਪਾਈਆਂ ਸੀ। ਕੋਈ ਨਹੀਂ, ਉਹ ਕਸਰ ਵੀ ਅਸੀਂ ਕੱਢਾਂਗੇ ਕੰਮਾਂ ਦੀ।
ਕਾਂਗਰਸ ਵੱਲੋਂ ਜਿਹੜੇ ਸਾਬਕਾ CM ਸੀਗੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਇੱਥੋਂ ਦੀ ਕੈਂਡੀਡੇਟ ਘੋਸ਼ਿਤ ਕੀਤਾ ਹੈ ਤੇ ਭਾਜਪਾ ਵੱਲੋਂ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਨੂੰ ਟਿਕਟ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਤ੍ਰਿਕੋਣਾ ਮੁਕਾਬਲਾ ਜਿਹੜਾ ਦਿਲਚਸਪ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋ, ਫਿਲਹਾਲ ਅਜੇ ਅਕਾਲੀ ਦਲ ਵੱਲੋਂ ਕੈਂਡੀਡੇਟ ਘੋਸ਼ਿਤ ਨਹੀਂ ਕੀਤਾ ਗਿਆ, ਕਿਵੇਂ ਦੇਖ ਰਹੇ ਹੋ?
ਦੇਖੋ, ਮੁਕਾਬਲੇ ਤਾਂ ਸਾਰੇ ਹੀ ਦਿਲਚਸਪ ਹੁੰਦੇ ਆ। ਕਾਂਗਰਸ ਦੇ ਉਮੀਦਵਾਰ ਦੇਖੋ ਇੱਥੋਂ ਲੱਭਾ ਨਹੀਂ ਦੁਆਬੇ 'ਚ, ਉਹ ਦਰਿਆਓਂ ਪਾਰ ਖਰੜ ਤੋਂ ਲੈ ਕੇ ਆਏ ਔਰ ਜਿਹੜੇ 4.75 ਸਾਲ ਫੇਲ ਅਸਫਲ ਮਿਨਿਸਟਰ ਰਹੇ ਤੇ 3 ਸਾਲ ਅਸਫਲ ਮੁੱਖ ਮੰਤਰੀ ਰਹੇ, ਜਿਹੜੇ ਸਿਰਫ ਗੱਲਾਂ ਕਰਕੇ ਹੀ ਡੰਗ ਟਪਾਉਂਦੇ ਰਹੇ, ਗੱਲਾਂ ਹੀ, ਕਿਤੇ ਮੈਂ ਗੁੜ ਬਣਾ ਲੈਂਦਾ, ਕਿਤੇ ਮੈਂ ਮੰਜੇ ਬਣ ਲੈਂਦਾ, ਕਿਤੇ ਮੈਂ ਬੱਕਰੀਆਂ ਚੋ ਲੈਂਦਾ। ਜਿੰਨੇ ਐਲਾਨ ਕੀਤੇ ਸਾਰੇ ਝੂਠੇ, ਕੋਈ ਕੰਮ ਨਹੀਂ ਹੋਇਆ, ਕੋਈ ਕੰਮ ਗਰਾਊਂਡ ਤੇ ਉਹਨਾਂ ਦਾ ਕੀਤਾ ਨਹੀਂ ਹੋਇਆ। ਜੇ ਮੈਂ ਗਿਣਾਉਣ ਲੱਗਾ ਲੰਬੀ ਲਿਸਟ ਆ ਤੇ ਪਰ ਹੁਣ ਪਬਲਿਕ 'ਚ ਲੈ ਕੇ ਜਾਵਾਂਗੇ। ਆਖਰ ਜਿੱਥੇ ਰਹਿੰਦੇ ਆ, ਫਤਿਹਗੜ੍ਹ ਸਾਹਿਬ ਇਲਾਕਾ ਆ, ਪਾਰਲੀਮੈਂਟ ਰਿਜ਼ਰਵ ਇਲਾਕਾ, ਉੱਥੋਂ ਕਿਉਂ ਨਹੀਂ ਲੜੇ? ਅਨੰਦਪੁਰ ਸਾਹਿਬ ਤੋਂ ਕਿਉਂ ਨਹੀਂ ਲੜੇ? ਸੋ ਜਲੰਧਰ ਆਏ ਕਿਉਂਕਿ ਉੱਥੇ ਰਿਕਾਰਡ ਮਾੜਾ ਹੈ। ਉੱਥੇ ਇਹਨਾਂ ਦੀ ਜਿਹੜਾ ਕੰਮ ਕਰਨ ਦੀ ਕਪੈਸਿਟੀ ਸ਼ੱਕੀ ਆ, ਲੋਕ ਜਾਣਦੇ ਆ ਵੀ ਇਹ ਲੋਕਾਂ ਨੂੰ ਮਿਲਦੇ ਨਹੀਂ, ਲੋਕਾਂ 'ਚ ਵਿਚਰਦੇ ਨਹੀਂ। ਤੁਸੀਂ ਵੇਖੋ ਵੀ ਪਿਛਲੇ 2022 ਦੀਆਂ ਚੋਣਾਂ 'ਚ charanjit channi ਜਦੋਂ ਹਾਰ ਗਏ ਦੋਨਾਂ ਸੀਟਾਂ ਤੋਂ ਬੁਰੀ ਤਰ੍ਹਾਂ, ਤਾਂ ਉਹ 10 ਮਹੀਨੇ ਲਈ ਅਮਰੀਕਾ ਜਾ ਚਲੇ ਗਏ। 10 ਮਹੀਨਿਆਂ ਲਈ। ਕਿਉਂ? ਕੋਈ ਨਹੀਂ, ਹਾਰ ਜਿੱਤ ਹੁੰਦੀ ਰਹਿੰਦੀ ਆ, ਤੁਸੀਂ ਲੋਕਾਂ 'ਚ ਵਿਚਰੋ। 10 ਮਹੀਨਿਆਂ ਬਾਅਦ ਕਹਿੰਦੇ ਜੀ ਮੈਂ ਅੱਖਾਂ ਦਾ ਆਪਰੇਸ਼ਨ ਕਰਾਉਣ ਗਿਆ ਸੀ। ਤੇ ਇਹੋ ਜਿਹੇ ਲੀਡਰ ਤਾਂ ਜਲੰਧਰ ਨੂੰ ਨਹੀਂ ਚਾਹੀਦੇ ਜਿਹੜੇ ਬਾਅਦ ਵਿੱਚ ਮਿਲਣ ਹੀ ਨਾ। ਲੋਕਾਂ ਦੇ ਕੰਮ ਆ, ਲੋਕਾਂ ਨੇ ਕੰਮ ਵਾਸਤੇ ਆਪਣੇ ਲੀਡਰ ਕੋਲ ਆਉਣਾ, ਤੇ ਇਹਨਾਂ ਨੇ ਤਾਂ ਕੋਠੀ 2 ਮਹੀਨੇ ਲਈ ਕਿਰਾਏ ਤੇ ਲਈ ਆ। ਤਾਂ ਫਿਰ ਇਹਨਾਂ ਗੱਲਾਂ ਤੋਂ ਲੋਕਾਂ ਨੂੰ ਪਤਾ ਲੱਗ ਗਿਆ ਜਲੰਧਰ ਦਿਆਂ ਨੂੰ ਕਿ ਇਹ ਤਾਂ ਟੈਂਪਰੇਰੀ ਇਲੈਕਸ਼ਨ ਲੜਨੀ ਆਏ ਆ। ਸੋ ਲੋਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਆ। ਜਿਹੜੇ ਕੰਮ ਕੀਤੇ ਆ, ਚਾਹੇ ਉਹ ਬਿਜਲੀ ਦੇ ਬਿੱਲ 90% ਲੋਕਾਂ ਦੇ ਜ਼ੀਰੋ ਆਉਂਦੇ ਆ, ਚਾਹੇ ਉਹ ਦਵਾਈਆਂ 80 ਤਰ੍ਹਾਂ ਦੀਆਂ ਮੁਫਤ ਮਿਲਦੀਆਂ, ਚਾਹੇ ਉਹ ਹਸਪਤਾਲਾਂ 'ਚ ਜਿਹੜੀ ਆ MRI ਤੇ CT scan ਬਹੁਤ ਘੱਟ ਵਾਜਬ ਰੇਟਾਂ 'ਤੇ ਹੁੰਦੀ ਆ। ਤੁਸੀਂ ਕਦੀ ਸੁਣਿਆ ਬਈ ਖਜ਼ਾਨਾ ਖਾਲੀ ਹੈ? ਲਫ਼ਜ਼ ਕਦੀ ਸੁਣਿਆ? ਚੰਨੀ ਜੀ ਦੀ ਸਰਕਾਰ 'ਚ ਇਹੀ ਹੁੰਦਾ ਸੀ, ਕਾਂਗਰਸ 'ਚ ਵੀ ਖਜ਼ਾਨਾ ਖਾਲੀ ਹੈ ਜੀ। ਮੁਲਾਜ਼ਮਾਂ ਨੂੰ ਤਨਖਾਹ ਨਹੀਂ ਟਾਈਮ ਸਿਰ ਮਿਲਦੀ ਸੀ, ਪੈਨਸ਼ਨਰਾਂ ਨੂੰ ਪੈਨਸ਼ਨ ਟਾਈਮ ਸਿਰ ਨਹੀਂ ਆਉਂਦੀ ਸੀ, ਕਹਿੰਦੇ ਜੀ ਖਜ਼ਾਨਾ ਬੰਦ ਆ। ਨਾ ਖਜ਼ਾਨਾ ਬੰਦ, ਨਾ ਖਜ਼ਾਨਾ ਖਾਲੀ, ਹਰ ਕੰਮ ਟਾਈਮ ਸਿਰ ਇਸ ਸਰਕਾਰ 'ਚ ਹੋ ਰਿਹਾ।
ਜੇ ਗੱਲ ਕੀਤੀ ਜਾਵੇ, ਪਹਿਲਾਂ ਤੁਸੀਂ BSP ਦੇ ਵਿੱਚ ਸੀ, ਫਿਰ ਤੁਸੀਂ BSP ਛੱਡ ਕੇ ਅਕਾਲੀ ਦਲ ਚ ਆਏ, ਅਕਾਲੀ ਦਲ ਤੋਂ ਤੁਸੀਂ ਦੋ ਵਾਰ ਵਿਧਾਇਕ ਵੀ ਬਣੇ, ਤੇ ਇਹੋ ਜਿਹੇ ਕਿਹੜੇ ਕਾਰਨ ਹੋ ਗਏ ਕਿ ਤੁਹਾਨੂੰ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜਾਣਾ ਪਿਆ?
ਇਹ ਕੋਈ ਗੈਰ ਕਾਨੂੰਨੀ ਨਹੀਂ, ਕੋਈ ਗੈਰ ਸੰਵਿਧਾਨਿਕ ਨਹੀਂ। ਤੁਸੀਂ ਲੋਕਾਂ ਦੇ ਕੰਮ ਕਰਨੇ ਆ, ਤੁਸੀਂ ਜਿੱਥੇ ਮਰਜ਼ੀ ਰਹਿ ਕੇ ਕਰੋ। ਜਿਹੜੀ ਦੇਖੋ ਕੰਮ ਤਾਂ ਆਖਰ ਸਰਕਾਰ ਨੇ ਹੀ ਕਰਨੇ ਆ।
ਸਰਕਾਰ ਆਮ ਆਦਮੀ ਪਾਰਟੀ ਦੀ ਆ, ਲੋਕਾਂ ਦੇ ਕੰਮ ਕਾਰ ਆ। ਹੁਣ 2 ਦਿਨ ਤੋਂ ਹੀ ਮੈਨੂੰ ਲੋਕਾਂ ਦੇ ਟੈਲੀਫੋਨ ਆਉਂਦੇ ਆ, ਸਾਡਾ ਆਹ ਕੰਮ ਹੈ ਜੀ ਕਰਾਉਣਾ ਤੁਸੀਂ, ਆਹ ਕੰਮ ਹੈ ਜੀ ਸਾਨੂੰ ਕਰਾਉਣਾ। ਮੈਂ ਕਿਹਾ ਮੈਂ ਸਾਰੇ ਕਰਾਉਂਗਾ। ਜਿੰਨੇ ਕੰਮ ਮੈਂ ਆਦਮਪੁਰ 'ਚ ਕਰਾਏ ਉਹ ਸਰਕਾਰ ਸੀ ਤਾਂ ਕਰਾਏ ਆ। ਤੇ ਹੁਣ ਆਪਾਂ ਜੇ ਸਰਕਾਰ ਦੇ ਖਿਲਾਫ ਹੀ ਲੜੀ ਜਾਣਾ ਆ ਤਾਂ ਫਿਰ ਕੰਮ ਕੌਣ ਕਰਾਊਗਾ? ਹੁਣ ਰਿੰਕੂ ਜੀ ਨੂੰ ਚਾਹੀਦਾ ਸੀ ਵੀ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਉਹਨਾਂ ਵੋਟਾਂ ਦੀ ਕਦਰ ਕਰਦੇ ਹੋਏ ਡਿਵੈਲਪਮੈਂਟ ਦੇ ਕੰਮ ਕਰਾਓ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੋ। ਉਹ ਚਲੇ ਹੀ ਗਏ।
ਪਰ ਜੇ ਗੱਲ ਕੀਤੀ ਜਾਵੇ ਤੇ ਸੁਸ਼ੀਲ ਕੁਮਾਰ ਰਿੰਕੂ ਵੀ ਪਿਛਲੇ ਜਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ 'ਚ ਗਏ, ਚੋਣਾਂ ਜਿੱਤੇ ਵੀ, ਸਾਂਸਦ ਵੀ ਬਣੇ, ਫਿਰ ਉਹ ਬੀਜੇਪੀ 'ਚ ਚਲੇ ਜਾਂਦੇ। ਬੀਜੇਪੀ 'ਚ ਆ ਕੇ ਉਹ ਆਮ ਆਦਮੀ ਪਾਰਟੀ ਤੇ ਆਰੋਪ ਲਾਉਣ ਲੱਗ ਜਾਂਦੇ। ਉਹਨਾਂ ਦੇ ਨਾਲ ਜਿਹੜੇ ਸ਼ੀਤਲ ਅੰਗੁਰਾਲ ਜਿਹੜੇ ਵਿਧਾਇਕ ਸੀਗੇ, ਉਹ ਵੀ ਕਹਿੰਦੇ ਨੇ ਕਿ ਲੋਟਸ ਆਪਰੇਸ਼ਨ ਦੀ ਗੱਲਾਂ ਸਾਡੇ ਤੋਂ ਪਾਰਟੀ ਵੱਲੋਂ ਕਹਾਈਆਂ ਗਈਆਂ, ਸਾਡੇ ਤੇ ਦਬਾਅ ਬਣਾਇਆ ਜਾਂਦਾ ਸੀਗਾ। ਤੇ ਕਾਫੀ ਹੋਰ ਵੀ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਹੈ ਉਹ ਪੂਰੀ ਤਰ੍ਹਾਂ ਜਿਹੜਾ ਵਿਗੜ ਚੁੱਕੀ ਹੈ ਸਥਿਤੀ ਉਹਦੀ, ਉਹ ਵੀ ਕੰਟਰੋਲ 'ਚ ਨਹੀਂ ਆ ਰਿਹਾ। ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਕੰਮਕਾਰ ਕਰਦੀ ਨਜ਼ਰ ਨਹੀਂ ਆ ਰਹੀ।
ਦੇਖੋ, ਜਿਨ੍ਹਾਂ ਦੀ ਤੁਸੀਂ ਨਾਂ ਲਏ ਨਾ, ਇਹ ਕੱਚੇ ਲੋਕ ਆ, ਇਹ ਬਾਈ ਐਕਸੀਡੈਂਟ ਪੋਲਿਟਿਕਸ ਵਿੱਚ ਆ ਗਏ, ਇਹਨਾਂ ਦਾ ਕੋਈ ਸੰਘਰਸ਼ ਨਹੀਂ। ਕਦੀ ਕਹਿ ਦਿੰਦੇ ਆ ਜੀ ਮੈਨੂੰ 25 ਕਰੋੜ ਉੱਧਰੋਂ ਆਫਰ ਹੋਈ, ਕਦੀ ਕਹਿੰਦੇ 25 ਕਰੋੜ ਇੱਧਰੋਂ ਆ ਗਏ। ਇੱਕ ਦੂਜੇ ਦੇ ਖਿਲਾਫ ਮਰਨ ਮਰਾਉਣ ਦੀਆਂ ਗੱਲਾਂ ਕਰਦੇ ਸੀ ਤੇ ਹੁਣ ਦੋਨਾਂ ਦੀ ਗਲਵੱਕੜੀ ਪਵਾਤੀ ਆ ਬੀਜੇਪੀ ਨੇ। ਪਤਾ ਨਹੀਂ ਕੀ ਕਿਹੜਾ ਸੱਪ ਸੁੰਘ ਗਿਆ, ਹੁਣ ਬਿਲਕੁਲ ਆਰਾਮ ਨਾਲ ਟਿਕ ਕੇ ਬੈਠੇ ਆ। ਰਿੰਕੂ ਜੀ ਨੂੰ ਇੱਥੇ ਦੇ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਬੀਜੇਪੀ 'ਚ ਨਹੀਂ ਜਾਣਾ ਚਾਹੀਦਾ ਸੀ। ਟਿਕਟ ਵੀ ਦੇਤੀ ਸੀ ਆਮ ਆਦਮੀ ਪਾਰਟੀ ਨੇ, ਉਹਨਾਂ ਨੂੰ ਬੀਜੇਪੀ ਦੀ ਵਿਚਾਰਧਾਰਾ 'ਚ ਨਹੀਂ ਜਾਣਾ ਚਾਹੀਦਾ ਸੀ। ਜਿੱਥੇ ਮਰਜ਼ੀ ਹੋਰ ਚਲੇ ਜਾਂਦੇ, ਜਿਹੜੀ ਮਰਜ਼ੀ ਪਾਰਟੀ ਚਲੇ ਜਾਂਦੇ, ਜਿੱਥੇ ਮਰਜ਼ੀ ਚਲੇ ਜਾਂਦੇ।
ਮਤਲਬ ਕਾਂਗਰਸ 'ਚ ਜਾਣਾ ਚਾਹੁੰਦੇ ਤਾਂ ਕਾਂਗਰਸ ਚਲੇ ਜਾਂਦੇ।
ਕਾਂਗਰਸ 'ਚ ਹੀ ਸੀ, ਉਹਨਾਂ ਦੇ ਬਾਪ ਦਾਦੇ ਕਾਂਗਰਸ 'ਚ ਸੀ ਪਹਿਲਾਂ, ਪਰ ਬੀਜੇਪੀ ਦੀ ਵਿਚਾਰਧਾਰਾ ਪੰਜਾਬ ਨੂੰ ਸੂਟ ਨਹੀਂ ਕਰਦੀ। ਇਸ ਕਰਕੇ ਭਾਰਤੀ ਜਨਤਾ ਪਾਰਟੀ 'ਚ ਉਹਨਾਂ ਨੇ ਜਾ ਕੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ।
ਪਿਛਲੇ ਸਾਲ ਤੋਂ ਤੁਹਾਡੀ ਵੀ ਅਕਾਲੀ ਦਲ ਤੋਂ ਨਾਰਾਜ਼ਗੀ ਚੱਲੀ ਆ ਰਹੀ, ਕਿਉਂਕਿ ਜਿਮਨੀ ਚੋਣਾਂ ਵੇਲੇ ਤੁਹਾਡਾ ਜਿਹੜਾ ਨਾਮ ਆ ਰਿਹਾ ਚਰਚਾਵਾਂ ਦੇ ਵਿੱਚ ਕਿ ਤੁਹਾਨੂੰ ਟਿਕਟ ਦਿੱਤੀ ਜਾਏਗੀ, ਲੇਕਿਨ ਟਿਕਟ ਜਿਹੜਾ ਡਾਕਟਰ ਸੁਖਵਿੰਦਰ ਸੁੱਖੀ ਨੂੰ ਦੇ ਦਿੱਤੀ ਗਈ ਸੀਗੀ। ਉਸ ਦੇ ਬਾਅਦ ਤੁਸੀਂ ਪਾਰਟੀ ਤੋਂ ਥੋੜਾ ਦੂਰੀ ਵੀ ਬਣਾਉਂਦੇ ਨਜ਼ਰ ਆਏ, ਹਾਲਾਂਕਿ ਲੋਕਾਂ ਦੇ ਲਈ ਤੁਸੀਂ ਆਵਾਜ਼ ਜ਼ਰੂਰ ਚੱਕੀ ਸੀ।
ਲੋਕਾਂ ਲਈ ਆਵਾਜ਼ ਮੈਂ ਚੱਕੂੰਗਾ, ਚਾਹੇ ਹੁਣ ਮੈਂ ਆਮ ਆਦਮੀ ਦੀ ਪਾਰਟੀ 'ਚ ਆ ਗਿਆ, ਜੇ ਕੋਈ ਇੱਥੇ ਵੀ ਨੁਕਸ ਹੋਏਗਾ ਮੈਂ ਜ਼ਰੂਰ ਉਹਨੂੰ ਲੈ ਕੇ ਆਉਂਗਾ ਨੋਟਿਸ 'ਚ, ਤਾਂ ਕਿ ਲੋਕਾਂ ਦੇ ਕੰਮ ਹੋਣ। ਮੈਂ ਤਾਂ ਜਦੋਂ ਸਰਕਾਰ ਸੀ, ਮੈਂ ਤਾਂ ਉਦੋਂ ਵੀ ਮੰਤਰੀ ਜੀ ਦੇ ਵਿਧਾਨ ਸਭਾ 'ਚ ਵੀ ਮੈਂ ਕਹਿੰਦਾ ਸੀ ਵੀ ਆਹ ਤੁਸੀਂ ਕੰਮ ਗਲਤ ਕਰ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ। ਇਹੀ ਲੋਕਤੰਤਰ ਹੈ।
ਲੋਕਤੰਤਰ 'ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦੀ ਹੱਕ ਹੋਣਾ ਚਾਹੀਦਾ, ਇਜਾਜ਼ਤ ਹੋਣੀ ਚਾਹੀਦੀ।
ਜਿਹੜੀ ਨਾਰਾਜ਼ਗੀ ਸੀ ਅਕਾਲੀ ਦਲ ਨਾਲ?
ਨਾਰਾਜ਼ਗੀ ਹਾਂ, ਡਾਕਟਰ ਸੁੱਖੀ ਜੀ ਮੇਰੇ ਦੋਸਤ ਆ। ਪਤਾ ਨਹੀਂ ਪਾਰਟੀ ਨੇ ਕੀ ਇਹ ਕਨਸਪੀਰੇਸੀ ਕੀਤੀ ਵੀ ਉਹਨਾਂ ਨੂੰ ਇੱਥੇ ਲਿਆ ਕੇ ਲੜਾਤਾ। ਨਾ ਉਹ ਇੱਥੇ ਪੜ੍ਹੇ, ਨਾ ਇੱਥੇ ਖੇਡੇ, ਨਾ ਉਹਨਾਂ ਨੇ ਇੱਥੇ ਕੰਮ ਕੀਤਾ ਤੇ ਉਹ ਹਾਰ ਗਏ, ਵੋਟਾਂ ਘੱਟ ਪਈਆਂ। ਉਹਨਾਂ ਦਾ ਕਸੂਰ ਨਹੀਂ ਕੋਈ, ਲੋਕ ਦੇਖ ਕੇ ਵੋਟ ਪਾਉਂਦੇ ਆ। ਹੁਣ ਇਹੀ ਕੰਮ ਕਾਂਗਰਸ ਕਰ ਰਹੀ ਹੈ। ਹੁਣ ਕਾਂਗਰਸ ਨੇ ਬਾਹਰੋਂ ਲਿਆ ਕੇ ਚਰਨਜੀਤ ਸਿੰਘ ਚੰਨੀ ਇੱਥੇ ਲੈ ਆਂਦੇ ਆ, ਇਹੀ ਰਿਜ਼ਲਟ ਉਹਨਾਂ ਨੂੰ ਦੇਖਣ ਨੂੰ ਮਿਲਣਾ।
ਜੇ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਸਕਾਲਰਸ਼ਿਪ ਦਾ ਮੁੱਦਾ ਵੀ ਜਿਹੜਾ ਕਾਫੀ ਚੱਕਿਆ ਹੈਗਾ, ਉਸ ਦੇ ਬਾਅਦ ਅਗਰ ਗੱਲ ਕੀਤੀ ਜਾਵੇ ਤੇ ਖਾਸ ਕਰ ਕਿਉਂਕਿ ਇਹ ਐਸਸੀ ਰਿਜ਼ਰਵ ਸੀਟ ਹੈ, ਉਹ ਡੇਰੇ ਦਾ ਕਾਫੀ ਪ੍ਰਭਾਵ ਹੈ ਇਸ ਸੀਟ ਦੇ ਵਿੱਚ, ਕਿਉਂਕਿ ਪਿਛਲੀ ਸਰਕਾਰ ਨੇ ਉਹ 25 ਕਰੋੜ ਦਾ ਇੱਕ ਚੈੱਕ ਦਿੱਤਾ ਸੀ, ਉਸ ਚੈੱਕ ਨੂੰ ਲੈ ਕੇ ਕਾਫੀ ਵਿਵਾਦ ਵੀ ਮਚਿਆ, ਹਾਲਾਂਕਿ ਹਜੇ ਤੱਕ ਪੈਸਾ ਜਿਹੜਾ ਡੇਰੇ ਤੱਕ ਨਹੀਂ ਪਹੁੰਚ ਪਾਇਆ।
ਦੇਖੋ, ਉਹ ਚਰਨਜੀਤ ਚੰਨੀ ਜੀ ਨੇ ਚਲਾਕੀ ਨਾਲ ਵੋਟਾਂ ਲੈਣ ਦੀ ਖਾਤਰ ਜਾਬਤਾ ਲਾਗੂ ਹੋਣ ਤੋਂ ਇੱਕ ਦਿਨ ਪਹਿਲਾਂ ਉਹ ਚੈੱਕ ਦਿੱਤਾ ਸੀ ਵੱਡਾ ਸਾਰਾ, ਉਹਦਾ ਅਸਰ ਲੋਕਾਂ ਤੇ ਹੋ ਗਿਆ ਸੀ। ਹਾਲਾਂਕਿ ਸੰਤ ਮਹਾਂਪੁਰਖ ਬਿਲਕੁਲ ਨਹੀਂ ਕੋਈ ਇਦਾਂ ਦਾ ਆਦੇਸ਼ ਕਰਦੇ। ਉਸ ਤੋਂ ਬਾਅਦ ਜਿਮਨੀ ਚੋਣ ਤੋਂ ਬਾਅਦ ਰਿੰਕੂ ਜੀ ਨੂੰ ਚਾਹੀਦਾ ਸੀ ਕਿ ਉਹ ਪਾਰਟੀ ਤੱਕ ਪਹੁੰਚ ਕਰਕੇ, ਟਾਈਮ ਕੱਢ ਕੇ, ਮੀਟਿੰਗ ਕਰਾ ਕੇ ਟਰਸਟ ਦੀ ਉਹ ਪੈਸਾ ਦਵਾਉਂਦੇ, ਬਲਕਿ ਹੋਰ ਵੀ ਦਵਾਉਂਦੇ, ਪਰ ਉਹਨਾਂ ਨੇ ਇਸ ਕੰਮ ਵੱਲ ਧਿਆਨ ਨਹੀਂ ਦਿੱਤਾ। ਕੋਈ ਗੱਲ ਨਹੀਂ, ਹੁਣ ਸਰਕਾਰ ਵਿੱਚ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਕੇ ਉਹ 25 ਕਰੋੜ ਵੀ ਲੈ ਕੇ ਦਿਆਂਗੇ, ਬਲਕਿ ਹੋਰ ਫੰਡਸ ਵੀ ਲੈ ਕੇ ਦਿਆਂਗੇ, ਸਾਰੇ ਧਰਮਾਂ, ਸਾਰੇ ਸੰਸਥਾਨਾਂ ਨੂੰ ਲੈ ਕੇ ਦਿਆਂਗੇ ਤਾਂ ਕਿ ਉਹ ਕੰਮ ਸਿਰੇ ਚੜ੍ਹ ਜਾਏ।
ਆਖਰੀ ਸਵਾਲ ਮੇਰਾ, ਕਿਵੇਂ ਕੰਪੇਨਿੰਗ ਕਰੋਗੇ, ਕਿਸ ਕਿਸ ਮੁੱਦਿਆਂ ਨੂੰ ਲੈ ਕੇ ਲੋਕਾਂ ਨਾਲ ਗੱਲ ਕਰੋਗੇ?
ਜੇ ਤੁਸੀਂ ਹੁਣ ਮੈਨੂੰ ਟਾਈਮ ਦਿਓਗੇ ਕੰਪੇਨ ਕਰਨ ਦਾ ਤਾਂ ਹੀ ਹੋਊਗੀ।
ਸੋ ਇਹ ਸਨ ਪਵਨ ਕੁਮਾਰ ਟੀਨੂੰ ਤੇ ਇਹਨਾਂ ਨੇ ਕਿਹਾ ਹੈ ਕਿ ਬਾਹਰੋਂ ਕੈਂਡੀਡੇਟ ਲਿਆ ਕੇ ਕੋਈ ਵੀ ਸੀਟ ਜਿੱਤੀ ਨਹੀਂ ਜਾਂਦੀ, ਕਿਉਂਕਿ ਪਿਛਲੀ ਵਾਰ ਅਕਾਲੀ ਦਲ ਨੇ ਵੀ ਬਾਹਰੋਂ ਕੈਂਡੀਡੇਟ ਲਿਆ ਕੇ ਚੋਣਾਂ ਲੜਵਾਈਆਂ ਸੀ, ਲੇਕਿਨ ਚੋਣਾਂ ਦੇ ਵਿੱਚ ਉਹਨਾਂ ਦੇ ਕੈਂਡੀਡੇਟ ਹਾਰ ਗਏ ਸੀਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ।